ਧੰਨਵਾਦ ਸਾਰੇ ਨਗਰ ਨਿਵਾਸੀਆਂ ਦਾ ਇਸ ਦੁੱਖ ਦੀ ਘੜੀ ਦੇ ਵਿੱਚ ਸਾਥ ਦੇਣ ਲਈ। ਤੇ ਜਦੋਂ ਅਸੀਂ ਥਾਣੇ 'ਚ ਗਏ, ਉਹਨਾਂ ਨੇ ਸਾਡੀ ਪੂਰੀ ਤਰ੍ਹਾਂ ਤਸੱਲੀ ਕਰਾਈ ਹੈ ਜੀ ਕਾਗਜ਼ੀ ਕਾਰਵਾਈ 'ਚ, ਤੇ ਆਪਾਂ ਨੂੰ ਦੋਸ਼ੀ ਵੀ ਦਿਖਾਏ ਗਏ ਜੀ, ਤੇ ਆਪਾਂ ਨੂੰ ਤਸੱਲੀ ਹੈ। ਤੇ ਬਹੁਤ ਬਹੁਤ ਧੰਨਵਾਦ ਜੀ ਸਾਰੇ ਨਗਰ ਦਾ ਤੇ ਜਿੰਨੇ ਵੀ ਇੱਥੇ ਸਾਰੇ ਸਮਾਜ ਸੇਵਕ ਪਹੁੰਚੇ ਆ ਜੀ, ਸਾਰੇ ਕਿਸਾਨ ਜਥੇਬੰਦੀਆਂ ਦਾ ਬਹੁਤ ਬਹੁਤ ਧੰਨਵਾਦ। ਹਾਂਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਸੀਂ ਲੜਕੀ ਦੇ ਭਰਾ ਜੋ ਆਪਣੀ ਭੈਣ ਨੂੰ ਜਿਹਨੇ ਖੋਇਆ, ਉਸ ਬੱਚੇ ਨੇ ਜੋ ਦਰਦ ਹੰਢਾਇਆ, ਪਰਿਵਾਰ ਨੇ ਹੰਢਾਇਆ, ਬੱਚੇ ਨੇ ਹੰਢਾਇਆ, ਤੁਹਾਨੂੰ ਸਾਰਾ ਕੁਝ ਦੱਸਿਆ, ਪੂਰੀ ਤਸੱਲੀ ਕਰਵਾਈ ਇਸ ਜੋ ਵੀ ਕਮੇਟੀ ਬਣੀ ਜਾਂ ਨਗਰ ਪੰਚਾਇਤ ਤਾਂ ਬਹੁਤ ਬਹੁਤ ਧੰਨਵਾਦ। ਤੁਸੀਂ 4-5 ਦਿਨ ਤੋਂ ਇਸ ਪਰਿਵਾਰ ਨਾਲ ਮੋਢੇ ਨਾਲ ਮੋਢਾ ਲਾ ਕੇ ਖੜੇ ਆ ਔਰ ਤੁਹਾਡਾ ਦੇਣ ਨਹੀਂ ਦੇ ਸਕਦਾ ਇਹ ਪਰਿਵਾਰ ਔਰ ਲੱਖੇ ਪਿੰਡ ਦੀ ਨਗਰ ਪੰਚਾਇਤ, ਜਿੰਨੀਆਂ ਵੀ ਕਿਸਾਨ ਜਥੇਬੰਦੀਆਂ, ਜਿੰਨੇ ਵੀ ਪਿੰਡਾਂ ਦੇ ਭੈਣ ਭਾਈ ਚਾਰ ਚੁਫੇਰੇ ਤੁਸੀਂ ਆਉਂਦੇ ਰਹੇ ਹੋ, ਤੁਹਾਡਾ ਰਿਣੀ ਹੈ ਇਹ ਪਰਿਵਾਰ ਔਰ ਨਗਰ ਦੀ ਪੰਚਾਇਤ। ਬਹੁਤ ਬਹੁਤ ਧੰਨਵਾਦ। ਹਾਂ, ਕਿਸਾਨ ਮਜ਼ਦੂਰ ਜਥੇਬੰਦੀਆਂ ਦਾ ਗਿਣਤੀ ਨਹੀਂ ਕੀਤੀ ਜਾ ਸਕਦੀ, ਬਹੁਤ ਜ਼ਿਆਦਾ ਜਥੇਬੰਦੀਆਂ ਆਈਆਂ, ਕਿਉਂਕਿ ਸਾਨੂੰ ਨਾਂ ਨਹੀਂ ਪਤਾ। ਤਾਂ ਤੁਸੀਂ ਸਾਰੇ ਆਏ, ਬਹੁਤ ਬਹੁਤ ਧੰਨਵਾਦ। ਨਗਰ ਲੱਖੇ ਪਿੰਡ ਦੀ ਪੰਚਾਇਤ ਵੱਲੋਂ ਤੁਹਾਡਾ ਬਹੁਤ ਬਹੁਤ ਧੰਨਵਾਦ। ਹੁਣ ਸਾਰਿਆਂ ਨੇ ਜਿਹੜਾ ਆਪਾਂ ਸੰਸਕਾਰ ਦਾ ਟਾਈਮ ਰੱਖਿਆ, ਉਹ ਬਾਬਾ ਜੀ ਤੁਹਾਨੂੰ ਦੱਸਣਗੇ। ਤਾਂ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਿਵਾਰ ਵੱਲੋਂ ਜਿੰਨੀ ਵੀ ਸੰਗਤ ਇੰਨੀ ਗਰਮੀ ਦੇ ਵਿੱਚ ਪਰਿਵਾਰ ਦੇ ਨਾਲ ਮੋਢਾ ਲਾ ਕੇ ਖੜੇ ਹੋ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ। ਪਰਿਵਾਰ ਦੀ ਸਾਰੀ ਤਸੱਲੀ ਹੋ ਚੁੱਕੀ ਆ। ਜੋ ਜੋ ਵੀ ਆਪਣੇ ਮੰਗਾਂ ਸੀ, ਸਾਰੀਆਂ ਮੰਗਾਂ ਪਰਿਵਾਰ ਨੇ ਆਪਣੀ ਤਸੱਲੀ ਕਰ ਰੱਖੀ ਆ। ਕਰਨ ਤੋਂ ਬਾਅਦ ਹੁਣ ਪਰਿਵਾਰ ਦੁਬਾਰੇ ਇੱਥੇ ਤੁਹਾਡੇ ਵਿਚਕਾਰ ਪਹੁੰਚਿਆ ਵਾ। 4 ਵਜੇ ਦਾ ਸੰਸਕਾਰ ਦਾ ਟਾਈਮ ਦਿੱਤਾ ਗਿਆ ਵਾ। ਸਾਡੇ ਵਿਚਕਾਰ ਐਮਐਲਏ ਬੀਬੀ ਸਵਰਨਜੀਤ ਕੌਰ ਮਾਣੂਕੇ, ਉਹ ਵੀ ਸਾਡੇ ਵਿਚਕਾਰ ਪਹੁੰਚੇ ਆ, ਪਰਿਵਾਰ ਨਾਲ ਦੁੱਖ ਸਾਂਝਾ ਕਰਨ ਆਏ ਆ। ਉਹਨਾਂ ਦਾ ਵੀ ਧੰਨਵਾਦ ਆ ਇੱਥੇ ਪਹੁੰਚਣ ਤੇ।
ਤੇ ਬਾਕੀ ਸਮੁੱਚੀਆਂ ਜਥੇਬੰਦੀਆਂ, ਪੇਂਡੂ ਮਜ਼ਦੂਰ ਯੂਨੀਅਨ, ਕਿਸਾਨ ਮਜ਼ਦੂਰ ਯੂਨੀਅਨ ਔਰ ਜਿੰਨੇ ਵੀ ਗ੍ਰਾਮ ਪੰਚਾਇਤਾਂ ਪਿੰਡਾਂ ਦੀਆਂ ਸਰਪੰਚ, ਪੰਚ, ਕਮੇਟੀ ਪ੍ਰਧਾਨ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।